Hi friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਤਹਿ ਦਿਲ ਤੋਂ ਧੰਨਵਾਦ, welcome, ਜੀ ਆਇਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਹੋ ਔਰ ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋ ਔਰ ਰੱਖਣਾ ਵੀ ਚਾਹੀਦਾ। ਅੱਜ ਮੈਂ ਕੁਝ ਤੁਹਾਡੀ ਡਿਮਾਂਡ ਤੇ ਲੈ ਕੇ ਆਈ ਹਾਂ, ਕਿਉਂਕਿ ਮੈਨੂੰ ਕਾਫੀ ਮੈਸੇਜ ਆ ਗਏ ਆ ਕਿ ਤੁਸੀਂ ਵੀਡੀਓ ਪਾਈ ਸੀ ਫਿਟਕੜੀ ਦੇ ਕੀ ਫਾਇਦੇ ਆ। ਫਟਕੜੀ ਕਹਿੰਦੇ ਪੰਜਾਬੀ 'ਚ, ਫਿਟਕੜੀ ਕਹਿੰਦੇ ਹਿੰਦੀ 'ਚ, ਕਿਉਂਕਿ ਕਈਆਂ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਮੈਨੂੰ ਇਸ ਤਰ੍ਹਾਂ ਕਰਕੇ ਦੋ ਲਫ਼ਜ਼ ਬੋਲਣੇ ਪੈਂਦੇ ਆ। ਤਾਂ ਵੀ ਉਹਦੇ ਕੀ ਫਾਇਦੇ, ਉਹ ਤੁਹਾਡੀ ਵੀਡੀਓ ਅਸੀਂ ਦੇਖੀ, ਪਰ ਉਹਦੇ ਵਿੱਚ ਤੁਸੀਂ ਕਹਿੰਦੇ ਦਸ ਨਜ਼ਰ ਕੀਤਾ ਕਿ ਸਕਿਨ ਵਾਸਤੇ ਬਹੁਤ ਵਧੀਆ, ਪਰ ਅਸੀਂ ਉਹਨੂੰ ਸਕਿਨ ਤੇ ਅਪਲਾਈ ਕਿਵੇਂ ਕਰੀਏ। ਤਾਂ ਅੱਜ ਮੈਂ ਤੁਹਾਡੇ ਵਾਸਤੇ ਉਹ ਸਪੈਸ਼ਲ ਵੀਡੀਓ ਲੈ ਕੇ ਆਈ ਹਾਂ ਕਿ ਆਪਾਂ ਉਹਨੂੰ ਸਕਿਨ ਤੇ ਅਪਲਾਈ ਕਿੱਦਾਂ ਕਰਨਾ ਹੈਗਾ। ਹੁਣ ਜਿਹੜੀ ਫਿਟਕੜੀ ਹੈਗੀ, ਉਹਦੇ ਫਾਇਦੇ ਤਾਂ ਤੁਹਾਨੂੰ ਵੇਖ ਹੀ ਲਏ। ਚਲੋ ਮੈਂ ਇੱਕ ਵਾਰੀ ਤੁਹਾਨੂੰ ਦੁਬਾਰਾ ਥੋੜ੍ਹਾ ਜਿਹਾ ਦੱਸ ਦਿੰਨੀ ਆ ਕਿ ਜਿਹੜੀ ਫਟਕੜੀ ਆ ਜਾਂ ਫਿਟਕੜੀ ਆ, ਉਹ ਐਂਟੀਸੈਪਟਿਕ ਤੇ ਐਂਟੀਬੈਕਟੀਰੀਅਲ ਗੁਣ ਉਹਦੇ ਚ ਹੁੰਦੇ ਆ। ਤਾਂ ਉਹਨੂੰ ਆਪਾਂ ਯੂਜ਼ ਕਿੱਦਾਂ ਕਰਨਾ ਹੈਗਾ ਸਕਿਨ ਤੇ, ਤਾਂ ਕਿ ਜਿਹੜੀ ਸਾਡੀ ਸਕਿਨ ਹੈਗੀ ਉਹ ਰਿੰਕਲ ਫ੍ਰੀ ਰਵੇ, ਫਾਈਨ ਲਾਈਨਸ ਫ੍ਰੀ ਰਵੇ ਔਰ ਸਕਿਨ ਆ ਜਿਹੜੀ ਉਹ ਟਾਈਟ ਰਵੇ। ਤਾਂ ਉਸ ਤੋਂ ਪਹਿਲਾਂ ਜਿਹੜੇ ਵੀਵਰਸ ਨਵੇਂ ਆਏ ਆ, ਮੇਰੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ। ਅਗਰ ਵੀਡੀਓ ਤੁਹਾਨੂੰ ਚੰਗੀ ਲੱਗੂਗੀ ਐਂਡ ਤੇ, ਤਾਂ ਸੁਪਰ thanks ਦੇਣਾ ਨਾ ਭੁੱਲਿਓ। ਔਰ ਮੇਰੇ ਚੈਨਲ ਦੀ ਬਹੁਤ ਦੇਰ ਤੋਂ ਮੈਂਬਰਸ਼ਿਪ ਸਟਾਰਟ ਹੋ ਚੁੱਕੀ ਆ ਔਰ ਇੱਕ ਸੌ ਉਣੰਜਾ ਤੋਂ ਸਟਾਰਟ ਆ। ਜਦੋਂ ਤੁਸੀਂ ਜੁਆਇਨ ਵਾਲਾ ਬਟਨ ਦੱਬੋਗੇ ਤਾਂ ਤੁਸੀਂ ਉਹਨੂੰ ਮੈਂਬਰਸ਼ਿਪ ਲੈ ਸਕਦੇ ਹੋ। ਉਹਦੇ ਬੈਨੀਫਿਟ ਵੀ ਬਹੁਤ ਜ਼ਿਆਦਾ ਹੈਗੇ ਆ। ਤੇ ਉਸ ਤੋਂ ਬਾਅਦ ਕਈ ਵੀਡੀਓ ਦੇਖ ਲੈਂਦੇ ਆ, ਲਾਈਕ ਨਹੀਂ ਕਰਦੇ। ਲਾਈਕ ਵਾਲਾ ਬਟਨ ਪਲੀਜ਼ ਦੱਬ ਦਿਆ ਕਰੋ। ਉਹਦੇ ਤੇ ਨਾ ਤਾਂ ਟਾਈਮ ਲੱਗਦਾ ਤੇ ਨਾ ਕੋਈ ਖਰਚਾ ਆਉਂਦਾ। ਤੇ ਵੀਡੀਓ ਚੰਗੀ ਲੱਗਦੀ ਹੈ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਤਾਂ ਕਰਨਾ ਹੀ ਆ। ਉਹ ਤਾਂ ਮੈਂ ਤੁਹਾਨੂੰ ਹੱਕ ਨਾਲ ਵੀ ਕਹਿੰਦੀ ਆ ਕਿ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਆ ਕਰੋ ਪਲੀਜ਼, ਕਿਉਂਕਿ ਜੇ ਤੁਹਾਨੂੰ ਮੇਰਾ ਚੈਨਲ ਚੰਗਾ ਲੱਗਦਾ ਤਾਂ, ਕਿਉਂਕਿ ਮੈਨੂੰ ਲੱਗਦਾ ਕਿ ਚੰਗਾ ਲੱਗਦਾ, ਕਿਉਂਕਿ ਮੈਨੂੰ ਬਹੁਤ ਹੀ ਵਧੀਆ ਵਧੀਆ ਕਮੈਂਟਸ ਆਉਂਦੇ ਆ ਔਰ ਬਹੁਤ ਹੀ ਜ਼ਿਆਦਾ ਹਰ ਵੀਡੀਓ ਨੂੰ ਤੁਹਾਡਾ ਭਰਵਾਂ ਹੰਗਾਰਾ ਮਿਲਦਾ ਮੈਨੂੰ। ਤੇ ਚਲੋ ਤੁਹਾਡਾ ਅੱਜ ਆਪਾਂ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਜਦੋਂ ਚਾਲੀ ਪਲੱਸ ਏਜ ਹੁੰਦੀ ਹੈ ਲੇਡੀਜ਼ ਦੀ, ਤਾਂ ਉਸ ਤੋਂ ਬਾਅਦ ਜਿਹੜਾ ਫੇਸ ਦੇ ਉੱਪਰ ਜਿਹੜੀਆਂ ਫਾਈਨ ਲਾਈਨਸ, ਰਿੰਕਲਸ ਔਰ ਸਕਿਨ ਜਿਹੜੀ ਹੈਗੀ ਹੈ ਲੂਜ਼ ਹੋ ਜਾਂਦੀ ਆ। ਤਾਂ ਆਪਾਂ ਬਹੁਤ ਤਰ੍ਹਾਂ ਦੇ ਮਾਰਕੀਟ ਦੇ ਵਿੱਚ ਫੇਸ਼ੀਅਲ ਆਉਂਦੇ ਆ, ਮਹਿੰਗੇ ਤੋਂ ਮਹਿੰਗੇ, ਕੋਈ ਚਾਰ ਹਜ਼ਾਰ ਦਾ, ਪੰਜ ਹਜ਼ਾਰ ਦਾ, ਅੱਠ ਹਜ਼ਾਰ ਦਾ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਹਜ਼ਾਰ ਤੱਕ, ਜਿੱਥੋਂ ਤੱਕ ਮੈਂ ਜਾਣਦੀ ਆ। ਠੀਕ ਹੈ, ਕਿਉਂਕਿ ਉਹਦੀ ਐਡਸ ਆਉਂਦੀ ਰਹਿੰਦੀ ਆ, ਪਾਰਲਰ ਵਾਲੀਆਂ ਵੀ ਦੱਸਦੀਆਂ ਰਹਿੰਦੀਆਂ।
ਤੇ ਕਿਉਂਕਿ ਮੈਂ ਤਾਂ ਪਾਰਲਰ ਬਹੁਤ ਘੱਟ ਜਾਂਦੀ ਹਾਂ ਤੇ ਇੱਧਰ ਉੱਧਰੋਂ ਸੁਣ ਕੇ ਤੁਹਾਨੂੰ ਦੱਸਤਾ, ਹੁਣ ਮੈਨੂੰ ਨਹੀਂ ਪਤਾ ਇਹ ਸੱਚਾਈ ਹੈ ਕਿ ਗਲਤ ਹੈ, ਜਿਹੜੇ ਕਰਾਉਂਦੇ ਉਹਨਾਂ ਨੂੰ ਜ਼ਰੂਰ ਪਤਾ ਹੋਊਗਾ। ਤਾਂ ਫਿਟਕੜੀ ਨੂੰ ਜੇ ਅਸੀਂ ਘਰੇ ਯੂਜ਼ ਕਰਦੇ ਹਾਂ, ਫਟਕੜੀ ਨੂੰ ਆਪਣੀ ਸਕਿਨ ਦੇ ਉੱਪਰ, ਤਾਂ ਉਹਨੂੰ ਕਿਵੇਂ ਕਰਨਾ ਹੈਗਾ? ਤੇ ਇਹਨੂੰ ਤੁਸੀਂ ਕੀ ਕਰਨਾ ਹੈਗਾ, ਸਾਰਿਆਂ ਨੂੰ ਪਹਿਲਾਂ ਫਟਕੜੀ ਦਾ ਪਾਊਡਰ ਬਣਾਉਣਾ, ਉਹਨੂੰ ਇੱਕ ਕੱਚ ਦੀ ਸ਼ੀਸ਼ੀ ਦੇ ਵਿੱਚ ਭਰ ਕੇ ਰੱਖ ਲਓ, ਘਰੇ ਗ੍ਰਾਈਂਡ ਕਰੋ। ਮਾਰਕੀਟ ਦੇ ਵਿੱਚੋਂ ਫਟਕੜੀ ਦਾ ਪਾਊਡਰ ਬਣਿਆ ਬਣਾਇਆ ਨਾ ਲੈ ਕੇ ਆਇਓ, ਘਰੇ ਗ੍ਰਾਈਂਡਰ ਦੇ ਵਿੱਚ ਬਹੁਤ ਹੀ ਈਜ਼ੀਲੀ ਉਹਦਾ ਪਾਊਡਰ ਬਣ ਜਾਂਦਾ ਹੈ। ਤੁਸੀਂ ਇੱਕ ਚਮਚ ਫਟਕੜੀ ਦਾ ਪਾਊਡਰ ਲੈਣਾ ਤੇ ਦੋ ਚਮਚ ਐਲੋਵੇਰਾ ਜੈਲ ਲੈਣੀ। ਜੇ ਐਲੋਵੇਰਾ ਜੈਲ ਮਾਰਕੀਟ ਦੇ ਵਿੱਚੋਂ ਤੁਹਾਨੂੰ ਬਹੁਤ ਹੀ ਵਧੀਆ ਮਿਲ ਜਾਵੇ, ਕਲਰ ਵਾਲੀ ਨਾ ਲਿਓ, ਓਰੀਜਨਲ ਜਿਹੜੀ ਮਿਲਦੀ ਆ ਉਹ ਲੈ ਆਇਓ। ਨਹੀਂ ਤਾਂ ਘਰ ਤੁਹਾਡੇ ਐਲੋਵੇਰਾ ਦਾ ਪਲਾਂਟ ਲੱਗਾ ਤਾਂ ਉਹਦੀ ਜੈਲ ਕੱਢ ਲਓ। ਰੋਜ਼-ਰੋਜ਼ ਕੱਢਣੀ ਔਖੀ ਲੱਗਦੀ ਹੈ ਤਾਂ ਇੱਕ ਵਾਰੀ ਕੱਢ ਕੇ ਤੁਸੀਂ ਉਹਨੂੰ ਕਿਸੇ ਕੱਚ ਦੇ ਜਾਰ 'ਚ ਪਾ ਕੇ ਫਰਿੱਜ 'ਚ ਸਟੋਰ ਕਰ ਸਕਦੇ ਹੋ। ਤਾਂ ਦੋ ਚਮਚ ਉਹਦੇ ਲਾਉਣੇ ਆ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਔਰ ਮਿਕਸ ਕਰਕੇ ਉਹਨੂੰ ਫੇਸ 'ਤੇ ਅਪਲਾਈ ਕਰ ਲੈਣਾ। ਹੁਣ ਉਹਦੇ ਵਿੱਚ ਜਿਹੜਾ ਐਲੋਵੇਰਾ ਜੈਲ ਹੈਗੀ ਆ, ਉਹ ਤੁਹਾਡੀ ਸਕਿਨ ਨੂੰ ਮੋਇਸਚਰ ਦੇਊਗੀ, ਨਮੀ ਦਊਗੀ ਜਿਹੜੀ ਕਿ ਡਰਾਈ ਹੋਈ ਵੀ ਆ। ਤੇ ਫਟਕੜੀ ਜਿਹੜੀ ਹੈਗੀ ਆ ਉਹ ਐਂਟੀਸੈਪਟਿਕ ਆ, ਐਂਟੀਬੈਕਟੀਰੀਅਲ ਆ ਤੇ ਸਕਿਨ ਨੂੰ ਉਹਨੇ ਗਲੋ ਦੇਣਾ। ਤੁਸੀਂ ਉਹਨੂੰ ਵੀਹ ਤੋਂ ਪੱਚੀ ਮਿੰਟ ਫੇਸ 'ਤੇ ਲਗਾ ਕੇ ਰੱਖਣਾ, ਉਸ ਤੋਂ ਬਾਅਦ ਤੁਸੀਂ ਉਹਨੂੰ ਸਿੰਪਲ ਪਾਣੀ ਦੇ ਨਾਲ ਵਾਸ਼ ਕਰ ਲੈਣਾ ਹੈਗਾ। ਤਾਂ ਇਹ ਨਹੀਂ ਕਰ ਸਕਦੇ ਤਾਂ ਤੁਸੀਂ ਹੋਰ ਕੀ ਕਰਨਾ ਹੈਗਾ, ਸੌਰੀ, ਦੋ ਚਮਚ ਗੁਲਾਬ ਜਲ, ਇੱਕ ਚਮਚ ਫਟਕੜੀ ਦਾ ਪਾਊਡਰ, ਤਾਂ ਇਹਨੂੰ ਡਿਲਿਊਟ ਕਰਕੇ ਤੁਸੀਂ ਫੇਸ 'ਤੇ ਅਪਲਾਈ ਕਰ ਲੈਣਾ। ਤੇ ਗੁਲਾਬ ਜਾਂ ਜਲ ਜਿਹੜਾ ਹੈਗਾ ਉਹ ਸਕਿਨ ਨੂੰ ਠੰਡਾ ਰੱਖਦਾ ਤੇ ਸਕਿਨ ਨੂੰ ਟਾਈਟ ਕਰਦਾ, ਤੇ ਫਟਕੜੀ ਦਾ ਤਾਂ ਤੁਹਾਨੂੰ ਪਤਾ ਹੀ ਹੈ, ਹਨਾ। ਤਾਂ ਉਹ ਤੁਸੀਂ ਯੂਜ਼ ਕਰਨਾ, ਇਹਨੂੰ ਉਹਦੇ ਵਿੱਚ ਮਿਕਸ ਕਰਕੇ ਫੇਸ 'ਤੇ ਉਹਦਾ ਫੇਸ ਪੈਕ ਬਣਾ ਕੇ ਉਹ ਲਾਉਣਾ ਤੁਸੀਂ। ਤਾਂ ਤੁਸੀਂ ਦੇਖੋਗੇ ਕਿ ਇਹਦੇ ਇੰਨੇ ਕੁ ਫਾਇਦੇ ਆ। ਤੁਸੀਂ ਇਹਨੂੰ ਦੋ ਤਿੰਨ ਵਾਰੀ ਹਫ਼ਤੇ ਦੇ ਵਿੱਚ ਅਪਲਾਈ ਕਰਨਾ, ਇਹ ਨਹੀਂ ਵੀ ਇੱਕ ਵਾਰੀ ਲਾ ਕੇ ਆਪਾਂ ਦਸ ਮਹੀਨੇ ਲਾਉਣਾ ਹੀ ਨਹੀਂ। ਇੱਕ ਵੀਕ ਦੇ ਵਿੱਚ ਤਿੰਨ ਵਾਰੀ ਇਹਨੂੰ ਲਾਉਣਾ ਤੇ ਵੀਹ ਮਿੰਟ ਛੱਡਣਾ ਤੇ ਵੀਹ ਮਿੰਟ ਤੋਂ ਬਾਅਦ ਤੁਸੀਂ ਧੋਣਾ ਹੈਗਾ। ਆਪਣੇ ਆਪ ਤੁਸੀਂ ਦੇਖੋਗੇ ਕਿ ਤੁਹਾਡੀ ਸਕਿਨ ਦੇ ਉੱਪਰ ਕਿੰਨੀ ਤਰ੍ਹਾਂ ਦੀ ਨਿਖਾਰ ਆਉਣਾ ਸ਼ੁਰੂ ਹੋ ਗਿਆ। ਇਹ ਵੀ ਨਹੀਂ ਕਰ ਸਕਦੇ, ਇੱਕ ਚਮਚ ਫਟਕੜੀ ਦਾ ਪਾਊਡਰ ਜਾਂ ਦੋ ਚਮਚ ਤੁਹਾਡੇ ਫੇਸ ਦੇ ਅਕੋਰਡਿੰਗ, ਤਾਂ ਉਹਦੇ ਵਿੱਚ ਨਿੰਬੂ ਦੀਆਂ ਕੁਛ ਬੂੰਦਾਂ, ਪੰਜ ਤੋਂ ਦਸ ਬੂੰਦਾਂ, ਕਿਉਂਕਿ ਕਈ ਵਾਰ ਜ਼ਿਆਦਾ ਨਿੰਬੂ ਜਿਹੜਾ ਉਹ ਸਕਿਨ ਨੂੰ ਖਰਾਬ ਕਰ ਦਿੰਦਾ ਹੈਗਾ, ਡਰਾਈ ਵੀ ਕਰ ਦਿੰਦਾ, ਜਾਂ ਕਈਆਂ ਨੂੰ ਨਿੰਬੂ ਤੋਂ ਵੈਸੇ ਐਲਰਜੀ ਹੁੰਦੀ ਆ, ਸਕਿਨ ਜਿਹੜੀ ਹੈਗੀ ਉਹ ਸੈਂਸਿਟਿਵ ਹੈਗੀ ਆ। ਤੁਸੀਂ ਉਹਦਾ ਥੋੜ੍ਹਾ ਜਿਹਾ ਪੇਸਟ ਬਣਾ ਕੇ ਉਹਨੂੰ ਕਿਤੇ ਸਾਈਡ 'ਤੇ ਲਗਾ ਕੇ ਦੇਖ ਲਓ, ਜੇ ਤੁਹਾਨੂੰ ਉਹਦੀ ਐਲਰਜੀ ਨਹੀਂ ਹੁੰਦੀ ਤਾਂ ਤੁਸੀਂ ਉਹਨੂੰ ਅਪਲਾਈ ਕਰਿਓ, ਜੇ ਉਹਦੀ ਤੁਹਾਨੂੰ ਐਲਰਜੀ ਹੁੰਦੀ ਆ ਤਾਂ ਪਲੀਜ਼ ਅਪਲਾਈ ਨਾ ਕਰਿਓ। ਤਾਂ ਉਵੇਂ ਉਹਨੂੰ ਵੀ ਤੁਸੀਂ ਵੀਹ ਮਿੰਟ ਫੇਸ ਪੈਕ ਬਣਾ ਕੇ ਰੱਖਣਾ, ਲਾਉਣਾ ਫੇਸ 'ਤੇ ਹਫ਼ਤੇ 'ਚ ਤਿੰਨ ਵਾਰੀ, ਤਾਂ ਉਹਨੂੰ ਵਾਸ਼ ਕਰ ਲੈਣਾ ਹੈਗਾ।
ਫਿਰ ਤੁਸੀਂ ਇਹ ਵੀ ਨਹੀਂ ਕਰ ਸਕਦੇ, ਇਹ ਚੀਜ਼ ਤੁਹਾਨੂੰ ਔਖੀ ਲੱਗਦੀ ਆ, ਤਾਂ ਆਪਣੇ ਘਰ ਡੇਲੀ ਚਾਵਲ ਬਣਦੇ ਆ। ਡੇਲੀ ਨਹੀਂ ਬਣਦੇ ਤਾਂ ਤੁਸੀਂ ਵੀਕਲੀ ਬਣਾਉਂਦੇ ਹੋ, ਜਿਵੇਂ ਵੀ ਤੁਹਾਨੂੰ ਹੈਗਾ, ਕਿਉਂਕਿ ਚਾਵਲ ਤਾਂ ਆਪਣੇ ਹੁੰਦੇ ਹੀ ਹੁੰਦੇ ਆ, ਤਾਂ ਬੋਇਲ ਕਰਕੇ ਹਰ ਕੋਈ ਅੱਜਕੱਲ੍ਹ ਖਾਂਦਾ। ਉਹ ਜਿਹੜਾ ਪਾਣੀ ਆ ਚੌਲਾਂ ਦਾ, ਉਹਨੂੰ ਵੇਸਟ ਨਾ ਜਾਣ ਦਿਓ, ਉਹਨੂੰ ਪਾ ਕੇ ਰੱਖ ਲਓ ਕਿਤੇ, ਜੇ ਤੁਸੀਂ ਕਦੇ ਕਤਾਈ ਚਾਵਲ ਬਣਾਉਂਦੇ ਆ ਤਾਂ। ਉਹ ਜਿਹੜਾ ਚਾਵਲ ਦਾ ਪਾਣੀ ਆ, ਉਹ ਤੁਸੀਂ ਉਹਦੇ ਵਿੱਚ ਇੱਕ ਚਮਚਾ ਫਟਕੜੀ ਦੇ ਪਾਊਡਰ ਦਾ ਪਾਉਣਾ। ਜਿੰਨਾ ਕੁ ਤੁਹਾਡੇ ਫੇਸ ਨੂੰ ਲੱਗੇ ਓਨਾ ਕੁ ਤੁਸੀਂ ਉਹਦੇ 'ਚ ਪਾਣੀ ਪਾ ਲੈਣਾ, ਤਾਂ ਉਹਨੂੰ ਤੁਸੀਂ ਉਹਦਾ ਪੈ ਪੈਕ ਬਣਾ ਕੇ ਫੇਸ ਦੇ ਉੱਤੇ ਅਪਲਾਈ ਕਰਨਾ। ਵੀਹ ਤੋਂ ਪੱਚੀ ਮਿੰਟ ਉਹਨੂੰ ਰੱਖਣਾ, ਫਿਰ ਉਹਨੂੰ ਤੁਸੀਂ ਸਿੰਪਲ ਪਾਣੀ ਦੇ ਨਾਲ ਧੋ ਲੈਣਾ ਹੈਗਾ। ਤੇ ਤੁਸੀਂ ਦੇਖੋਗੇ ਕਿ ਜਿਹੜਾ ਚਾਵਲ ਦਾ ਪਾਣੀ ਉਹ ਚਿਹਰੇ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗਾ, ਸਕਿਨ ਨੂੰ ਬਹੁਤ ਹੀ ਜ਼ਿਆਦਾ ਉਹ ਹੈਲਦੀ ਰੱਖਦਾ, ਕੋਲੇਜਨ ਪ੍ਰੋਟੀਨ ਉਹ ਉਹਨੂੰ ਪ੍ਰੋਵਾਈਡ ਕਰਦਾ ਹੈਗਾ। ਤੇ ਇਹ ਵੀ ਨਹੀਂ ਕਰ ਸਕਦੇ, ਸੌਖਾ ਕੰਮ ਕਰਨਾ ਵੀ ਕਿਹੜਾ ਨਿੰਬੂ ਲਿਆਊਗਾ, ਕਿਹੜਾ ਚਾਵਲ ਦਾ ਪਾਣੀ ਕੱਢੂਗਾ, ਕਿਹੜਾ ਐਂ ਕਰੂ, ਹੈ ਨਾ? ਤਾਂ ਫਿਰ ਤੁਸੀਂ ਕੀ ਕਰਨਾ ਹੈਗਾ, ਲਾਸਟ ਦੇ ਵਿੱਚ ਤੁਹਾਨੂੰ ਦੱਸਦੀ ਹਾਂ, ਮਾਰਕੀਟ ਦੇ ਵਿੱਚੋਂ ਵਧੀਆ ਕੁਆਲਿਟੀ ਦਾ ਚੰਦਨ ਪਾਊਡਰ ਲੈ ਕੇ ਆਓ। ਚੰਦਨ ਪਾਊਡਰ ਲਿਆਓ, ਦੋ ਚਮਚ ਚੰਦਨ ਪਾਊਡਰ ਪਾਓ, ਇੱਕ ਚਮਚ ਫਟਕੜੀ ਦਾ ਪਾਊਡਰ ਪਾਓ, ਦੋ ਚਮਚ ਉਹਦੇ ਵਿੱਚ ਗੁਲਾਬ ਜਲ ਪਾਓ ਤੇ ਉਹਦਾ ਪੈਕ ਬਣਾ ਕੇ ਹਫ਼ਤੇ ਦੇ ਵਿੱਚ ਤਿੰਨ ਵਾਰੀ ਜਾਂ ਚਾਰ ਵਾਰੀ ਲਗਾਓ। ਫਿਰ ਦੇਖੋਗੇ ਕਿ ਨਾ ਤਾਂ ਤੁਹਾਡੇ ਫੇਸ ਦੇ ਉੱਪਰ ਫਾਈਨ ਲਾਈਨਸ, ਨਾ ਤੁਹਾਡੇ ਫੇਸ ਦੇ ਉੱਪਰ ਰਿੰਕਲਸ, ਝੁਰੜੀਆਂ, ਤੇ ਸਕਿਨ ਤੁਹਾਡੀ ਪੂਰੀ ਟਾਈਟ ਹੋ ਜੂਗੀ। ਤੇ ਹੋਰ ਜਿਹੜੀ ਵੈਰੀ ਇੰਪੋਰਟੈਂਟ ਗੱਲ ਹੈਗੀ ਆ ਕਿ ਫੇਸ ਦੇ ਉੱਪਰ ਕੋਈ ਛਾਈਆਂ, ਕੋਈ ਦਾਗ ਧੱਬੇ, ਕੋਈ ਪਿੰਪਲਸ, ਕਿੱਲ, ਕੋਈ ਵੀ ਇਦਾਂ ਦੀਆਂ ਸਾਰੀਆਂ ਚੀਜ਼ਾਂ ਸਾਫ਼ ਹੋ ਜਾਣਗੀਆਂ। ਜਿੰਨੀਆਂ ਆਈਟਮਾਂ ਤੁਹਾਨੂੰ ਦੱਸੀਆਂ, ਇਹ ਤੁਸੀਂ ਲਾਉਂਦੇ ਹੋ ਬਣਾ ਕੇ ਇਸ ਤਰ੍ਹਾਂ, ਤਾਂ ਸਾਰੀਆਂ ਦੇ ਨਾਲ ਹੀ ਤੁਹਾਡਾ ਜਿਹੜਾ ਫੇਸ ਆ ਗਲੋਇੰਗ ਹੋਊਗਾ, ਸਕਿਨ ਹੈਲਦੀ ਹੋਊਗੀ ਔਰ ਰਿੰਕਲ ਫ੍ਰੀ ਹੋਊਗਾ, ਫਾਈਨ ਲਾਈਨ ਫ੍ਰੀ ਹੋਊਗਾ ਔਰ ਫੇਸ ਦੇ ਉੱਪਰ ਤੁਹਾਡੇ ਕੋਈ ਦਾਗ ਧੱਬੇ ਹੈਗੇ ਆ, ਛਾਈਆਂ ਹੈਗੀਆਂ, ਤਾਂ ਉਹ ਬਿਲਕੁਲ ਠੀਕ ਹੋ ਜਾਣਗੀਆਂ। ਤਾਂ ਐਂਡ ਦੇ ਵਿੱਚ ਹੈਲਦੀ ਡਾਈਟ ਲੈਣਾ ਨਹੀਂ ਭੁੱਲਣਾ। ਇਹ ਨਹੀਂ ਵੀ ਅਸੀਂ ਫਟਕੜੀ ਦਾ ਪਾਊਡਰ ਤਾਂ ਚਿਹਰੇ ਤੇ ਥੱਪੀ ਚੱਲੀਏ ਤੇ ਪਰ ਸਾਡੀ ਖੁਰਾਕ ਕੀ ਹੋਵੇ? ਬਰਗਰ, ਪੀਜ਼ਾ, ਕੋਲਡ ਡਰਿੰਕਸ, ਪਕੌੜੇ, ਟਿੱਕੀਆਂ, ਸਮੋਸੇ ਸਾਈਡ ਤੇ। That's not good for you.
ਅਗਰ ਤੁਸੀਂ ਆਪਣੇ ਆਪ ਨੂੰ ਬਿਊਟੀਫੁਲ ਦਿਖਣਾ ਚਾਹੁੰਦੇ ਹੋ ਤਾਂ। ਵੀਡੀਓ ਵਧੀਆ ਲੱਗੇ, ਸੁਪਰ thanks ਦੇਣਾ ਨਹੀਂ ਭੁੱਲਣਾ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਤੁਹਾਡੀ ਮੈਂ ਡਿਊਟੀ ਸਮਝਦੀ ਹਾਂ, ਜੇ ਵੀਡੀਓ ਚੰਗੀ ਲੱਗਦੀ ਹੈ ਤਾਂ। ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਪਰ ਅਪਲਾਈ ਕਰਨ ਤੋਂ ਪਹਿਲਾਂ ਨਾ ਦੱਸਿਓ। ਜਿਵੇਂ ਮੈਂ ਦੱਸਿਆ ਤੁਹਾਨੂੰ, ਸਾਰੇ ਢੰਗ ਤਰੀਕੇ ਦੱਸੇ ਆ, ਉਵੇਂ ਤੁਸੀਂ ਇਹਨਾਂ ਨੂੰ ਅਪਲਾਈ ਕਰਨਾ, ਉਵੇਂ ਤੁਸੀਂ ਆਪਣਾ ਫੇਸ ਵਧੀਆ ਬਣਾਉਣਾ ਹੈਗਾ। ਤੇ ਪਾਰਲਰ ਜਾਣਾ ਨਾ ਜਾਣਾ ਮੈਂ ਨਹੀਂ ਰੋਕਦੀ ਤੁਹਾਨੂੰ, ਉਹ ਤੁਹਾਡੀ ਖੁਸ਼ੀ ਆ। ਪਰ ਜੇ ਤੁਸੀਂ ਕੁਦਰਤ ਦੇ ਨੇੜੇ ਰਹਿ ਕੇ ਵਧੀਆ ਬਣਨਾ ਚਾਹੁੰਦੇ ਆ ਤਾਂ ਕੁਦਰਤ ਤੋਂ ਨਾ ਜ਼ਿਆਦਾ ਸੋਹਣਾ ਤੁਹਾਨੂੰ ਕੋਈ ਨਹੀਂ ਬਣਾ ਸਕਦਾ, ਕਿਉਂਕਿ ਕੁਦਰਤ ਆਪਾਂ ਨੂੰ ਸੋਹਣੇ ਬਣਾ ਕੇ ਭੇਜਦੀ ਆ। ਇੱਕ ਬੱਚਾ ਜਦੋਂ ਦੁਨੀਆ 'ਚ ਆਉਂਦਾ ਤਾਂ ਤੁਸੀਂ ਦੇਖੋ ਕਿੰਨਾ ਸੋਹਣਾ ਹੁੰਦਾ, ਉਹਦੀ ਸਕਿਨ ਕਿੰਨੀ ਸੋਹਣੀ ਹੁੰਦੀ ਹੈ, ਉਹਦੇ ਹੇਅਰ ਕਿੰਨੇ ਸੋਹਣੇ ਹੁੰਦੇ ਆ। ਤਾਂ ਅਸੀਂ ਉਵੇਂ ਜਿਵੇਂ ਜਿਵੇਂ ਵੱਡੇ ਹੋਈ ਜਾਂਦੇ ਆ, ਅਸੀਂ ਕੁਦਰਤ ਤੋਂ ਦੂਰ ਹੋਈ ਜਾਂਦੇ ਆ ਤੇ ਸੋਹਣੇ ਨਹੀਂ ਦਿਖਦੇ। ਅਸੀਂ ਐਕਸਕਿਊਜ਼ ਬਣਾਉਂਦੇ ਆ, ਸਾਡੇ ਕੋਲੇ ਘਰ ਦੇ ਕੰਮ ਬਹੁਤ ਆ, ਸਾਡੇ ਕੋਲੇ ਬਾਹਰ ਦੇ ਕੰਮ ਬਹੁਤ ਆ, ਸਾਨੂੰ ਧੁੱਪ 'ਚ ਜਾਣਾ ਪੈਂਦਾ, ਸਾਨੂੰ ਮਿੱਟੀ ਘੱਟੇ 'ਚ ਜਾਣਾ ਪੈਂਦਾ। ਤਾਂ ਉਹ ਚੀਜ਼ਾਂ ਅਸੀਂ ਆਪਣੇ ਆਪ ਉਹਨਾਂ ਤੋਂ ਬਚਣਾ। ਧੁੱਪ 'ਚ ਅਸੀਂ ਜਾਣਾ, ਤੁਸੀਂ ਆਪਣੀਆਂ ਬਾਜ਼ੂ ਕਵਰ ਕਰੋ, ਬਾਹਾਂ ਵਾਲੇ ਕੱਪੜੇ ਪਾਓ, ਹੈ ਨਾ, ਫੁੱਲ ਸਲੀਵ ਪਾਓ, ਫੇਸ ਨੂੰ ਕਵਰ ਕਰੋ। ਹੁਣ ਹਰ ਕੋਈ ਬੰਦਾ ਤਾਂ ਗੱਡੀ ਅਫੋਰਡ ਨਹੀਂ ਕਰ ਸਕਦਾ ਨਾ, ਤਾਂ ਜਾਂ ਕਈ ਵਾਰ ਆਪਾਂ ਪੰਦਰਾਂ ਵੀਹ ਮਿੰਟ ਦਾ ਰਸਤਾ ਤੈਅ ਕਰਕੇ ਜਾਣਾ ਤਾਂ ਉੱਥੇ ਵੀ ਅਸੀਂ ਗੱਡੀ ਨਹੀਂ ਲਿਜਾ ਸਕਦੇ। ਤਾਂ ਇਸ ਤਰ੍ਹਾਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਆਪਾਂ ਦੇਖਣੀਆਂ ਵੀ ਅਸੀਂ ਆਪਣੇ ਆਪ ਨੂੰ ਕਿੱਦਾਂ ਮੇਨਟੇਨ ਰੱਖਣਾ। ਹੁਣ ਤੁਸੀਂ ਇਹ ਦੇਖਣਾ ਕਿ ਰੱਬ ਨੇ ਆਪਾਂ ਨੂੰ ਬਣਾ ਕੇ ਭੇਜਤਾ ਆਪਣੀ ਬਾਡੀ, ਸਰੀਰ, ਉਹਨੂੰ ਅਸੀਂ ਮੇਨਟੇਨ ਰੱਖਣਾ ਸਾਡੀ ਡਿਊਟੀ ਆ। ਤਾਂ ਕੁਦਰਤ ਦੇ ਹਮੇਸ਼ਾ ਨੇੜੇ ਰਹੋ, ਨੈਗੇਟਿਵ ਥਿੰਕਿੰਗ ਦੂਰ, ਪੋਜ਼ਿਟਿਵ ਆਲਵੇਜ਼ ਕੰਜ਼ਿਊਮ ਕਰੋ, ਪੋਜ਼ਿਟਿਵਿਟੀ ਕੰਜ਼ਿਊਮ ਕਰੋ। ਨੈਗੇਟਿਵ ਗੱਲਾਂ ਕੋਈ ਕਰਦਾ ਤਾਂ ਉਹਦੇ ਕੋਲ ਉੱਠ ਕੇ ਦੂਰ ਚਲੇ ਜਾਓ, ਉਹਦੇ ਨਾਲ ਬਹਿਸ ਨਾ ਕਰੋ ਤੇ ਉਹਦੇ ਨਾਲ ਸਵਾਲ ਜਵਾਬ ਨਾ ਕਰੋ। ਸਾਰਾ ਅਸਰ ਤੁਹਾਡੇ ਫੇਸ ਤੇ ਪੈਂਦਾ, ਸਾਰਾ ਅਸਰ ਤੁਹਾਡੀ ਸਕਿਨ ਤੇ ਪੈਂਦਾ ਕਿ ਇਹ ਚੀਜ਼ਾਂ ਮੈਂ ਹੰਢਾਈਆਂ ਹੋਈਆਂ ਖੁਦ, ਕਿਉਂਕਿ ਉਦੋਂ ਇੰਨੀ ਸਮਝ ਨਹੀਂ ਸੀ। ਜੇ ਕੋਈ ਨੈਗੇਟਿਵ ਬੋਲਦਾ ਤਾਂ ਉਹਨੂੰ ਸਮਝਾਉਣ ਲੱਗ ਜਾਣਾ, ਇਹ ਨਹੀਂ ਆਏ ਨਹੀਂ ਆਏ ਨਹੀਂ ਆਏ ਨਹੀਂ ਨਾ, ਇਹ ਗਲਤ ਹੈ ਚੀਜ਼ਾਂ। ਆਪਾਂ ਕਿਉਂ ਕਿਸੇ ਨੂੰ ਸਿਖਾਈਏ, ਆਪਣੀ ਕਿਹੜਾ ਡਿਊਟੀ ਬਣਦੀ ਆ। ਆਪਾਂ ਦੂਰ ਹੋ ਜਾਓ, ਆਪਣੇ ਆਪ ਦੇ ਵਿੱਚ ਮਸਤ ਰਹੋ ਬਸ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਹੀ ਵਧੀਆ ਲੱਗੀ ਹੋਊਗੀ, ਤੇ ਚੰਗੀ ਲੱਗੀ ਤਾਂ ਜ਼ਰੂਰ ਚੀਜ਼ਾਂ ਅਪਲਾਈ ਕਰਕੇ ਜ਼ਰੂਰ ਦੇਖਿਓ। Thank you so much, all the best. ਮਿਲਦੇ ਹਾਂ ਕਿਸੇ ਇੱਕ ਹੋਰ ਵਧੀਆ ਜਿਹੀ ਇਨਫੋਰਮੇਸ਼ਨ ਦੇ ਨਾਲ।